ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦੇ ਹਾਂ ਇੱਕ ਵਾਰ ਤੋਂ ਫਿਰ ਤੋਂ ਆਪਣਾ, ਠੀਕ ਹੈ, ਆਪਣੇ YouTube channel ਦੇ ਵਿੱਚ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਨਸਾ ਰੋਜ਼ਗਾਰ ਆਫਿਸ ਵੱਲੋਂ ਇੱਕ ਕੀ ਹੈ, ਅੱਜ ਦੀ ਤਰੀਕ ਦੇ ਵਿੱਚ, ਯਾਨੀ ਕਿ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਕੀ ਹੈ, ਦਿਨ ਸ਼ੁੱਕਰਵਾਰ ਨੂੰ ਕੀ ਹੈ, ਰੋਜ਼ਗਾਰ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਜੀ ਆਪਾਂ ਚੌਦਾਂ ਛੇ ਦੋ ਹਜ਼ਾਰ ਚੌਵੀ, ਚੌਦਾਂ ਯਾਨੀ ਕਿ ਅੱਜ ਦੀ ਤਰੀਕ ਦੇ ਵਿੱਚ ਦਿਨ ਸ਼ੁੱਕਰਵਾਰ ਨੂੰ ਮਾਨਸਾ ਰੋਜ਼ਗਾਰ ਦਫ਼ਤਰ, ਜੋ ਮਾਨਸਾ 'ਚ ਕਚਹਿਰੀਆਂ ਦੇ ਕੋਲੇ ਹੈ ਜੀ, ਅਤੇ ਉਹ ਜਿਹੜਾ ਸੁਵਿਧਾ ਕੇਂਦਰ ਆ ਉਸ ਦੀ ਉੱਪਰਲੀ ਬਿਲਡਿੰਗ 'ਚ ਹੈ ਜੀ। ਉਹਦੇ ਵਿੱਚ ਸਿਕਿਉਰਿਟੀ ਗਾਰਡ ਦੀ ਲਈ ਜੇ ਕਿ ਭਰਤੀ ਲਈ ਪਲੇਸਮੈਂਟ ਕੈਂਪ ਲਗਾ ਰਿਹਾ। ਜਿਨ੍ਹਾਂ ਨੇ ਸਿਕਿਉਰਿਟੀ ਗਾਰਡ 'ਚ ਜਾਣਾ ਜੀ, ਉਹਨਾਂ ਲਈ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਹੈਗਾ, ਠੀਕ ਹੈ ਜੀ। ਇਸ ਵਿੱਚ ਤੁਹਾਨੂੰ ਦੱਸਿਆ ਦੱਸ ਦਈਏ ਜੀ, ਦਸਵੀਂ ਪਾਸ ਮੁੰਡਿਆਂ ਦੀ ਲੋੜ ਹੈ, ਠੀਕ ਹੈ ਜੀ। ਅਤੇ ਜਿਹਦੇ ਵਿੱਚ ਕਿ ਜ਼ਿਲ੍ਹਾ ਰੁਜ਼ਗਾਰ ਅਫਸਰ ਰਵਿੰਦਰ ਸਿੰਘ ਜੀ ਵੱਲੋਂ ਦੱਸਿਆ ਜਾਂਦਾ ਕਿ ਜਿਸ ਦੇ ਵਿੱਚ ਘੱਟੋ ਘੱਟ ਦਸਵੀਂ ਪਾਸ ਮੁੰਡਿਆਂ ਦੀ ਲੋੜ ਹੈਗਾ ਜੀ, ਠੀਕ ਹੈ। ਦਸਵੀਂ ਪਾਸ ਮੁੰਡੇ, ਯਾਨੀ ਕਿ ਦਸਵੀਂ ਤੁਹਾਡੀ ਕੀਤੀ ਆ ਤੁਸੀਂ, ਜੋ ਸਿਕਿਉਰਿਟੀ ਗਾਰਡ ਲਈ ਜੋਬ ਮੇਲਾ ਗਾ, ਠੀਕ ਆ ਜੀ, ਇਸ ਵਿੱਚ ਜਾ ਸਕਦੇ ਹੋ। ਜੇ ਗੱਲ ਕਰੀਏ ਉਮਰ ਦੀ, ਉਮਰ ਦੀ ਹੈਗੀ ਜਿਹਦੇ ਵਿੱਚ ਦੱਸਿਆ ਗਿਆ ਜਿਵੇਂ ਉਮਰ ਹੈ ਉੱਨੀ ਤੋਂ ਲੈ ਕੇ ਚਾਲੀ ਸਾਲ, ਜਿਨ੍ਹਾਂ ਦੀ ਉਮਰ ਉੱਨੀ ਤੋਂ ਲੈ ਕੇ ਚਾਲੀ ਸਾਲ ਤੱਕ ਆ, ਉਹ 'ਚ ਭਰ ਫਾਰਮ ਆ ਜਿਹੜਾ ਭਰ ਸਕਦੇ ਹਨ। ਅਤੇ ਕੱਦ ਦੀ ਗੱਲ ਕਰੀਏ, ਪੰਜ ਫੁੱਟ ਛੇ ਇੰਚ ਤੁਹਾਡਾ ਕੱਦ ਹੋਣਾ ਚਾਹੀਦਾ ਜੀ, ਅਤੇ ਭਾਰ ਬਵੰਜਾ ਕਿਲੋ ਅਤੇ ਛਾਤੀ ਛ ਅੱਸੀ ਸੈਂਟੀਮੀਟਰ ਹੋਣੀ ਚਾਹੀਦੀ ਹੈ। ਤਾਂ ਇਹ ਸ਼ਰਤਾਂ ਹਨ ਜੀ, ਤੁਸੀਂ ਦੁਬਾਰਾ ਸੁਣ ਲਓ ਜੀ। ਦਸਵੀਂ ਪਾਸ ਹੋਵੇ ਮੁੰਡਾ, ਉੱਨੀ ਤੋਂ ਲੈ ਕੇ ਚਾਲੀ ਦੇ ਵਿੱਚ ਉਮਰ ਹੋਣੀ ਚਾਹੀਦੀ ਹੈ ਜੀ, ਕੱਦ ਹੋਵੇ ਜਿਹੜਾ ਪੰਜ ਫੁੱਟ ਛੇ ਇੰਚ ਘੱਟੋ ਘੱਟ ਹੋਣਾ ਚਾਹੀਦਾ ਜੀ, ਠੀਕ ਹੈ, ਅਤੇ ਭਾਰ ਬਵੰਜਾ ਕਿੱਲੋ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਗੱਲ ਕਰੀਏ, ਛਾਤੀ ਜਿਹੜੀ ਅੱਸੀ ਸੈਂਟੀਮੀਟਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਕਰੀਏ, ਜੇਕਰ ਤੁਸੀਂ ਇਹ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਆਪਣੇ ਵਿੱਦਿਅਕ ਯੋਗਤਾ ਸਰਟੀਫਿਕੇਟ ਦੀਆਂ ਫੋਟੋ ਸਟੇਟ ਕਾਪੀਆਂ ਦੇ ਨਾਲ ਰਿਜ਼ਿਊਮ ਨੂੰ ਲੈ ਕੇ ਬਣਾ ਕੇ, ਜੋ ਕਿਸੇ ਵੀ ਸੇਵਾ ਕੇਂਦਰ ਯਾਨੀ ਕਿ ਸੀ ਐਸ ਸੀ ਸੈਂਟਰ ਜਾਂ ਇੰਟਰਨੈਟ ਕੈਫੇ ਤੋਂ ਬਣਵਾ ਕੇ ਜੀ, ਠੀਕ ਆ, ਤੁਸੀਂ ਕੀ ਇੱਕ ਜੋ ਰੁਜ਼ਗਾਰ ਦਫ਼ਤਰ, ਕਾਰੋਬਾਰ ਬਿਊਰੋ ਦਫ਼ਤਰ, ਯਾਨੀ ਕਿ ਰੁਜ਼ਗਾਰ ਦਫ਼ਤਰ ਮਾਨਸਾ, ਜੋ ਤੁਹਾਨੂੰ ਦੱਸ ਕੇ ਟਾਈਮ ਹੈ ਜੀ, ਕਚਹਿਰੀਆਂ ਮਾਨਸਾ ਸੁਵਿਧਾ ਕੇਂਦਰ ਦੀ ਉੱਪਰਲੀ ਬਿਲਡਿੰਗ 'ਤੇ ਹੈ ਜੀ, ਉੱਥੇ ਜਾ ਕੇ ਅੱਜ ਇਸ ਜਿਹੜਾ ਰੁਜ਼ਗਾਰ ਮੇਲੇ ਦਾ ਤੁਸੀਂ ਲਾਭ ਪ੍ਰਾਪਤ ਕਰ ਸਕਦੇ ਹੋ ਅਤੇ ਜਿਹੜੀ ਇਹ ਸਿਕਿਉਰਿਟੀ ਗਾਰਡ ਦੀ ਜੋਬ ਆ ਜੀ, ਠੀਕ ਹੈ ਜੀ, ਭਰਤੀ ਹੈ, ਇਸ ਦੇ ਵਿੱਚ ਤੁਸੀਂ ਆਪਣਾ ਯਾਨੀ ਕਿ ਤੁਸੀਂ ਸਿਲੈਕਟ ਹੋ ਸਕਦੇ ਹੋਗੇ, ਠੀਕ ਹੈ ਜੀ। ਜੋ ਟਾਈਮਿੰਗ ਰਹਿ ਜਾਣੀ ਹੈ, ਟਾਈਮਿੰਗ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਗਾ। ਟਾਈਮਿੰਗ ਰਹਿ ਜਾਣੀ ਹੈ ਕਿ ਦਸ ਵਜੇ, ਠੀਕ ਹੈ, ਅਸੀਂ ਪਹੁੰਚ ਜਾਵੇ। ਜਿਹੜੀ ਹੁਣ ਗੱਲ ਕਰਾਂਗੇ ਪੋਸਟਾਂ, ਤਾਂ ਪੋਸਟਾਂ ਕਿੰਨੇ ਕੁ ਰੱਖਣੀਆਂ ਹਨ? ਤਾਂ ਪੋਸਟਾਂ ਦੀ ਜਿਹੜੀ ਗਿਣਤੀ ਹੈ ਜੀ, ਉਹ ਪੂਰੀ ਸੌ ਆ, ਯਾਨੀ ਕਿ ਸੌ ਪੋਸਟਾਂ ਰੱਖਣੀਆਂ ਨੇ, ਸੌ ਸਟੂਡੈਂਟ ਜਿਹੜੇ ਭਰਤੀ ਕਰਨੇ ਨੇ, ਠੀਕ ਹੈ ਜੀ। ਕਾਫੀ ਯਾਨੀ ਕਿ ਵਧੀਆ ਵੈਕੈਂਸੀ ਹੈ ਜੀ, ਸੌ ਪੋਸਟਾਂ। ਅਤੇ ਦਸ ਵਜੇ ਤੁਸੀਂ ਪਹੁੰਚ ਜਾਣਾ, ਦਸ ਤੋਂ ਲੈ ਕੇ ਡੇਢ ਵਜੇ ਤੱਕ ਆ ਜਿਹੜੀ ਇਹ ਇੰਟਰਵਿਊ ਚੱਲਣੀ ਹੈ ਜੀ, ਠੀਕ ਹੈ। ਇਸ ਦੇ ਵਿੱਚ ਤੁਸੀਂ ਬਿਲਕੁਲ ਸਿੰਪਲ ਜਾਣਾ ਜੀ, ਠੀਕ ਹੈ, ਜਾਣਾ ਗਾ ਸਿੰਪਲ ਬਣ ਕੇ ਜਾਣਾ, ਡਾਕੂਮੈਂਟਸ ਆਪਦੇ ਕੈਰੀ ਕਰਕੇ ਇੱਕ ਫਾਈਲ 'ਚ ਲੈ ਕੇ ਜਾਣੇ ਹੈਗੇ, ਤਾਂ ਕਿ ਜਿਹੜਾ ਸਾਹਮਣੇ ਵਾਲਾ ਪਰਸਨ ਹੋਊਗਾ ਜੀ ਤੁਹਾਡੇ ਇੰਟਰਵਿਊ ਲੈਣ ਲਈ, ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਇੱਕ ਵਧੀਆ ਯਾਨੀ ਕਿ ਜੈਂਟਲਮੈਨ ਦੀ ਤਰ੍ਹਾਂ ਜਾਣਾ ਗਾ।
ਹਾਂਜੀ, ਤੁਸੀਂ ਬਿਲਕੁਲ ਵਧੀਆ ਯਾਨੀ ਕਿ ਇਹਦੇ ਡਾਕੂਮੈਂਟ ਕੈਰੀ ਕਰਕੇ, ਠੀਕ ਹੈ ਜੀ, ਨਾਲ ਅਟੈਚ ਕਰਕੇ ਆਪਣੀ ਫਾਈਲ ਦੇ ਨਾਲ ਰਿਜ਼ਿਊਮ ਵਗੈਰਾ ਸਾਰੇ, ਠੀਕ ਹੈ, ਫੋਟੋ ਕਾਪੀਆਂ ਵਗੈਰਾ ਨਾਲ ਲੈ ਕੇ ਜਾਣੀਆਂ ਨੇ, ਤਾਂ ਕਿ ਜੋ ਸਾਹਮਣੇ ਬਸ ਜੋ ਬੈਠਣਗੇ ਅਫਸਰ, ਤੁਹਾਡੀ ਇੰਟਰਵਿਊ ਲੈਣਗੇ, ਉਹਨਾਂ ਵੱਲੋਂ ਤੁਹਾਨੂੰ ਯਾਨੀ ਕਿ ਕੋਈ ਵੀ ਯਾਨੀ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਜ਼ਰ ਨਾ ਆਵੇ ਜੀ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਕੋਈ ਨਕਾਰਿਆ ਜਾਵੇ, ਠੀਕ ਹੈ ਜੀ। ਤੇ ਗੱਲ ਕਰੀਏ ਤਨਖਾਹ, ਹੁਣ ਤਨਖਾਹ ਰਹਿ ਜਾਣੀ ਸਤਾਰਾਂ ਹਜ਼ਾਰ ਤੋਂ ਲੈ ਕੇ ਉੱਨੀ ਹਜ਼ਾਰ, ਠੀਕ ਹੈ ਜੀ, ਸਤਾਰਾਂ ਹਜ਼ਾਰ ਤੋਂ ਲੈ ਕੇ ਉੱਨੀ ਹਜ਼ਾਰ ਤਨਖਾਹ ਗਈ। ਹੋਰ ਜੇ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਦਫ਼ਤਰ 'ਤੇ ਜਾ ਕੇ, ਜੇ ਜਾਓਗੇ, ਵਿਜ਼ਿਟ ਕਰੋਗੇ, ਉੱਥੇ ਵੀ ਜਾ ਕੇ ਪਤਾ ਕਰ ਸਕਦੇ ਹੋਗੇ। ਨੀਚੇ ਜਾਂ ਨੰਬਰਾਂ ਦੇ ਵੀ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋਗੇ ਜਾਂ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਦੋਸਤੋ, ਇਸ ਤਰ੍ਹਾਂ ਦੀਆਂ ਪੋਸਟਾਂ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਜਾਣਕਾਰੀ ਟਾਈਮ ਸਿਰ ਮਿਲ ਸਕੇ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।